ਸਵਾਗਤ ਹੈ ਜੀ HoshiarPurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਅਕਸਰ ਇਸ ਤਰ੍ਹਾਂ ਦੀਆਂ ਖਬਰਾਂ ਜੋ ਅਸੀਂ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਰੂਬਰੂ ਕਰਨ ਜਾ ਰਹੇ ਹਾਂ, ਇਹ ਕੋਈ ਨਵੀਆਂ ਖਬਰਾਂ ਨਹੀਂ ਹੈ। ਅ, ਜਦੋਂ ਮੈਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਨਹੀਂ ਵੀ ਸੀ ਤਾਂ ਉਸ ਵਕਤ ਵੀ ਲਗਾਤਾਰ ਇਹ ਪੱਤਰਕਾਰਾਂ ਵੱਲੋਂ ਇਹ ਖਬਰਾਂ ਨੂੰ ਜਿਹੜਾ ਬੜਾ ਜ਼ੋਰ ਸ਼ੋਰ ਦੇ ਨਾਲ ਚੱਕਿਆ ਜਾਂਦਾ ਸੀ। ਹੁਸ਼ਿਆਰਪੁਰ ਦਾ SHIMLA ਪਹਾੜੀ ਚੌਂਕ ਤੇ ਸ਼ੁਰੂਆਤ ਦੇ ਵਿੱਚ ਮੈਂ ਨਗਰ ਨਿਗਮ ਨੂੰ, ਐਮਐਲਏ ਬ੍ਰਹਮ ਸ਼ੰਕਰ ਜਿੰਪਾ ਨੂੰ, ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਤੇ ਤਮਾਮ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਹੁਸ਼ਿਆਰਪੁਰ ਦੇ SHIMLA ਪਹਾੜੀ ਚੌਂਕ ਦਾ ਜਿਹੜਾ ਨਾਮ ਇਹ ਬਦਲ ਕੇ ਇਸ ਦਾ ਨਾਮ ਹੈ ਜਿਹੜਾ ਉਹ ਕੋਈ ਇਹ SHIMLA BEACH ਰੱਖ ਦਿੱਤਾ ਜਾਵੇ, ਕੋਈ ਇਹ ਸਮੁੰਦਰੀ ਚੌਕ ਰੱਖ ਦਿੱਤਾ ਜਾਵੇ, ਇਹ ਕਿਉਂਕਿ ਸ਼ਿਮਲਾ ਪਹਾੜੀ ਨੂੰ ਤਾਂ ਢਹਿ ਢੇਰੀ, ਇਹ ਢਹਿ ਢੇਰੀ ਇੱਕ ਤਰ੍ਹਾਂ ਦੇ ਨਾਲ ਕਰ ਹੀ ਦਿੱਤਾ ਗਿਆ ਉਸ ਦਾ ਕੁਝ ਰਕਬਾ। ਤੇ ਹੁਣ ਸਮੁੰਦਰੀ ਚੌਂਕ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇੱਥੋਂ ਲੋਕਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਰਹੇ, ਹੋਰ ਨਾ ਪੰਜ ਸੱਤ ਸਾਲਾਂ ਤੱਕ ਕਿਸ਼ਤੀਆਂ ਲੈ ਕੇ ਇੱਥੋਂ ਲੰਘਣਾ ਪਿਆ ਕਰੇਗਾ। ਬੜੇ ਤੇ ਗੰਦੇ ਹਾਲਾਤ ਨੇ। ਇੱਕ ਵਾਰ ਮੁੜ ਤੋਂ ਤਸਵੀਰਾਂ ਅਸੀਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ SHIMLA ਪਹਾੜੀ ਚੌਂਕ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਮਹਿਜ਼ ਅਹ, ਵੀਹ ਤੋਂ ਪੱਚੀ ਮਿੰਟ ਹੋਈ ਇਹ ਬਾਰਿਸ਼ ਨੇ ਜਿਹੜੀ ਇੱਥੋਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਮਤਲਬ ਕਿ ਸਿਆਸਤਦਾਨ ਜਿਹੜੇ ਉਹ ਹੁਸ਼ਿਆਰਪੁਰ ਦੇ ਵਿੱਚ ਬੜੇ ਆਏ ਨੇ, ਸਰਕਾਰਾਂ ਆਈਆਂ ਗਈਆਂ ਨੇ, ਪਰੰਤੂ ਨਿਕੰਮੇ ਅਤੇ ਨਖਿੱਧ ਲੀਡਰਾਂ ਤੋਂ ਅੱਜ ਤੱਕ ਇਹ ਪਾਣੀ ਦੀ ਨਿਕਾਸੀ ਦਾ ਹੀ ਜਿਹੜਾ ਪ੍ਰਬੰਧ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਨਹੀਂ ਹੋ ਸਕਿਆ। ਤੇ ਸਾਡੇ ਨਾਲ ਇਹ ਸਥਾਨਕ ਮੁਹੱਲਾ ਵਾਸੀ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਪਹਿਲਾਂ ਤਸਵੀਰਾਂ ਉਧਰ ਦੀਆਂ ਦਿਖਾ ਦਿਓ ਜੀ ਕਿ ਕਿਉਂ ਮੈਂ ਇਹ ਗੱਲ ਦੁਹਰਾਈ ਹੈ ਕਿ ਹੁਸ਼ਿਆਰਪੁਰ SHIMLA ਪਹਾੜੀ ਦਾ ਨਾਮ ਬਦਲ ਕੇ ਜਿਹੜਾ ਇਸ ਦਾ ਨਾਂ ਜਾਂ ਤਾਂ SHIMLA BEACH ਰੱਖ ਦਿੱਤਾ ਜਾਵੇ ਜਾਂ ਹੁਸ਼ਿਆਰਪੁਰ ਸਮੁੰਦਰੀ ਚੌਕ ਰੱਖ ਦਿੱਤਾ ਜਾਵੇ। ਤਸਵੀਰਾਂ ਖੁਦ ਬਿਆਨ ਕਰਦੀਆਂ ਨੇ। ਦੇਖੋ ਜੀ ਕਿੰਨਾ ਕਿੰਨਾ ਪਾਣੀ ਹੈ। ਹਾਲਾਂਕਿ ਹੁਣ ਮੀਂਹ ਹਟਣ ਨੂੰ ਵੀ ਅੱਧੇ ਘੰਟੇ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ, ਪਰ ਅੱਜ ਬਹੁਤ ਸਾਰਾ ਇੱਥੇ ਪਾਣੀ ਵੱਡੀ ਮਾਤਰਾ ਦੇ ਵਿੱਚ ਖੜਾ ਹੁੰਦਾ ਤੇ ਹੁਣ ਕਾਫੀ ਪਾਣੀ ਹੈ ਜਿਹੜਾ ਉਹ ਇੱਥੋਂ ਜਿਹੜਾ ਹਟ ਵੀ ਗਿਆ ਜਾਂ ਵਹਿ ਗਿਆ, ਅੱਗੇ ਨੂੰ ਹੋਰਨਾਂ ਮੁਹੱਲਿਆਂ ਦੇ ਵਿੱਚ ਵੜ ਗਿਆ। ਤਾਂ ਦੂਜੇ ਪਾਸੇ ਇੱਧਰਲੀਆਂ ਤਸਵੀਰਾਂ ਦ- ਦਿਖਾ ਦਿਓ ਜੀ, ਇੱਧਰਲੀਆਂ ਤਸਵੀਰਾਂ ਇੱਧਰ ਆ ਕੇ ਸਾਹਮਣਲੀ ਸੜਕ ਦੀਆਂ ਤਸਵੀਰਾਂ ਦਿਖਾ ਦਿਓ। ਤਾਂ ਇਹ ਪੂਰੀ ਦੀ ਪੂਰੀ ਸੜਕ ਵੀ ਹੈ ਜਿਹੜੀ ਇਹ ਪਾਣੀ ਦੇ ਨਾਲ ਇਹ ਨੱਕੋ ਨੱਕ ਡੁੱਬੀ ਹੋਈ ਹੈ। ਤੇ ਹੁਣ ਇੱਕ ਵਾਰ ਮੁੜ ਤੋਂ ਜਿਹੜੀ ਉਹ ਬੂੰਦਾਬਾਂਦੀ ਸ਼ੁਰੂ ਹੋ ਚੁੱਕੀ ਹੈ ਤੇ ਲੱਗਦਾ ਹੈ ਕਿ ਹੋਰ ਪੰਜ ਸੱਤ ਮਿੰਟ ਤੱਕ ਜਿਹੜਾ ਉਹ ਤੇਜ਼ ਮੀਂਹ ਦੁਬਾਰਾ ਤੋਂ ਆ ਜਾਵੇਗਾ। ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਜੀ ਆਸ਼ੂ ਬੀਟਾ ਨਾਮ ਹੈ ਜੀ।
ਇਹ ਕਿਹੜਾ ਮੁਹੱਲਾ ਤੁਹਾਡਾ?
ਮੇਰਾ ਵਾਰਡ ਨੰਬਰ ਪੈਂਤੀ ਪ੍ਰਹਲਾਦ ਨਗਰ ਹੀ ਹੈ ਜੀ।
ਤੇ ਪ੍ਰਹਲਾਦ ਨਗਰ ਪਹਿਲਾਂ ਲੋਕਾਂ ਨੂੰ ਦੱਸ ਦਿਓ ਇਸ ਚੌਂਕ ਤੋਂ ਕਿੰਨਾ ਕੁ ਦੂਰ ਹੈ। ਮੈਨੂੰ ਲੱਗਦਾ ਉਸ ਗਲੀ ਤੋਂ ਪ੍ਰਹਲਾਦ ਨਗਰ ਸ਼ੁਰੂ ਹੋ ਜਾਂਦਾ ਜੀ।
ਬਿਲ ਬਿਲਕੁਲ, ਇਸ ਇਹ ਗਲੀ ਜਿਹੜੀ ਆ ਦੁਕਾਨਾਂ ਦੇ ਬੈਕ ਸਾਈਡ ਆ, ਸਾਰਾ ਪ੍ਰਹਲਾਦ ਨਗਰ ਹੀ ਪੈਂਦਾ ਗਾ।
ਭਾਜੀ, ਤੁਸੀਂ ਗੁੱਸੇ 'ਚ ਕਾਹਨੂੰ ਲੱਗਦੇ ਹੋ? ਕਿਉਂਕਿ ਹੁਸ਼ਿਆਰਪੁਰ ਨਗਰ ਨਿਗਮ ਨੇ ਤਾਂ ਪ੍ਰੋਜੈਕਟ ਲਿਆਂਦਾ ਕਿ ਇੱਥੋਂ ਦਾ ਜਿਹੜਾ ਸਾਰਾ ਪਾਣੀ ਆ ਉਹ ਭੰਗੀ ਚੋਅ ਦੇ ਵਿੱਚ ਛੱਡਿਆ ਜਾਵੇਗਾ। ਅਹ ਤੁਸੀਂ ਕਿਉਂ ਨਹੀਂ ਖੁਸ਼ ਹੋ ਰਹੇ ਹੈ? ਕਿਉਂਕਿ ਤੁਹਾਡੇ ਮੁਹੱਲਿਆਂ ਦੇ ਵਿੱਚ ਪਾਣੀ ਵੜ ਰਿਹਾ ਜੀ ਫਿਰ।
ਮੈਂ ਖੁਸ਼ੀ ਦੀ ਗੱਲ ਹੈ, ਦੇਖੋ ਹੁਸ਼ਿਆਰਪੁਰ ਦੇ ਵਿੱਚ ਸ਼ਹਿਰ ਦਾ ਕੀ ਹਾਲ ਹੈ। ਲੋਕੀ ਆਪਣੀਆਂ ਗੱਡੀਆਂ ਬਣਾ ਰਹੇ ਆ, ਮੋਟਰਸਾਈਕਲ ਸਕੂਟਰ ਬਣਾ ਰਹੇ ਆ, ਸੱਟਾਂ ਚੋਟਾਂ ਲਵਾ ਰਹੇ ਆ। ਇਸ ਤਰ੍ਹਾਂ ਦਾ ਹਾਲ ਹੈ, ਲੋਕਾਂ ਦੀਆਂ ਦੁਕਾਨਾਂ ਦਾ ਕੰਮ ਠੱਪ ਹੋਇਆ ਪਿਆ, ਕੋਈ ਲੰਘਣ ਜੋਗਾ ਨਹੀਂ ਹੈ। ਤੁਸੀਂ ਦੇਖੋ ਜੇ ਪਾਣੀ ਭਰਨ ਦੇ ਨਾਲ ਇੱਥੋਂ ਕੋਈ ਲੰਘ ਨਹੀਂ ਪਾ ਰਿਹਾ ਢੰਗ ਦੇ ਨਾਲ। ਇਸ ਮੁਹੱਲੇ ਸਾਡੇ ਪ੍ਰਹਲਾਦ ਨਗਰ ਦੇ ਵਿੱਚ ਤੁਹਾਨੂੰ ਦੱਸਾਂ, ਪਾਣੀ ਇਸ ਚੀਜ਼ ਦੇ ਨਾਲ ਸਾਡਾ ਪਾਣੀ ਵੀ ਨਹੀਂ ਮੁਹੱਲੇ ਚੋਂ ਜਿਹੜਾ ਸੀਵਰ ਦਾ ਵੀ ਆ, ਉਹ ਵੀ ਬੈਕ ਜਾ ਰਿਹਾ ਲੋਕਾਂ ਦੇ ਘਰਾਂ ਦੇ ਵਿੱਚ। ਇਸ ਵੇਲੇ ਇੰਨੇ ਕੁ ਬੁਰੇ ਹਾਲ ਹੈ।
ਪਰ ਜਿਹੜੇ ਐਮਐਲਏ ਸਾਹਿਬ ਨੇ ਜਾਂ ਮੇਅਰ ਸਾਹਿਬ ਦਾ ਇੱਥੋਂ ਪੱਚੀ ਤੀਹ ਮੀਟਰ ਦੀ ਦੂਰੀ ਤੇ ਘਰ ਹੈ ਜੀ, ਉਹਨਾਂ ਨੂੰ ਇਹ ਹਾਲਾਤ ਦਿਖਾਈ ਨਹੀਂ ਦਿੰਦੇ ਜੀ ਫਿਰ?
ਮੈਨੂੰ ਇਹੀ ਚੀਜ਼ ਦੀ ਤਾਂ ਸਮਝ ਨਹੀਂ ਆ ਰਹੀ ਜੀ, ਸਾਡੇ ਸ਼ਹਿਰ ਦੇ ਇੱਕ ਮੇਅਰ ਸਾਹਿਬ ਆ ਜਿਨ੍ਹਾਂ ਨੇ ਹੁਸ਼ਿਆਰਪੁਰ ਦਾ ਸਾਰਾ ਦਾਰੋਮਦਾਰ ਉਹਨਾਂ ਦੇ ਸਿਰ ਤੇ ਆ, ਉਹਨਾਂ ਦੀ ਕੋਠੀ ਦੇ ਲਾਗੇ ਇਸ ਤਰ੍ਹਾਂ ਦਾ ਦ੍ਰਿਸ਼ ਹੋਣਾ ਤੇ ਤੁਸੀਂ ਹੁਸ਼ਿਆਰਪੁਰ ਦਾ ਦ੍ਰਿਸ਼ ਦੇਖ ਸਕਦੇ ਆ ਕਿ ਕਿਸ ਤਰੀਕੇ ਦਾ ਹੋਊਗਾ।
ਅੱਛਾ, ਕਿਹੜੇ ਤੁਸੀਂ ਬਾਈ ਜੀ ਦੱਸ ਰਹੇ ਸੀਗੇ, ਇਹ ਸੀਗੇ ਜਾਂ ਉਹ ਸੀ ਜਿਹਨਾਂ ਦੇ ਘਰ 'ਚ ਪਾਣੀ ਵੜਦਾ? ਤੁਹਾਡੇ ਘਰ 'ਚ ਬੜੀ ਫਿਰ ਕੀ ਹਾਲਾਤ ਹੁੰਦੇ ਨੇ ਜਦੋਂ ਘਰ ਦੇ ਅੰਦਰ ਪਾਣੀ ਦਾਖਲ ਹੋ ਜਾਂਦਾ, ਨੁਕਸਾਨ ਕਿੰਨਾ ਕੁ ਹੁੰਦਾ ਜੀ?
ਹਾਂ ਬਾਈ ਜੀ।
ਨੁਕਸਾਨ ਭਾਜੀ, ਦੁਕਾਨ ਵੀ ਆਪਣੀ ਥੱਲੇ ਹੈਗੀ ਆ ਤੇ ਮਤਲਬ ਅੰਦਰ ਪਾਣੀ ਇੱਦਾਂ ਸੀਗਾ, ਸਵੇਰੇ ਮੈਂ ਉੱਠਿਆ ਤੇ ਚੱਪਲਾਂ ਇੱਦਾਂ ਪਾਣੀ 'ਚ ਤੈਰਨ ਲੱਗੀਆਂ ਸੀ। ਤੇ ਜਿੱਦਾਂ ਡਰੇਨ ਬਾਈ ਜਿਹੜਾ ਇਹਨਾਂ ਡਰੇਨ ਸ਼ੁਰੂ ਕੀਤਾ ਇੱਥੇ ਡਰੇਨ ਦਾ, ਵਾਟਰ ਡਰੇਨ ਦਾ, ਪਰ ਉਹ ਮੇਰੇ ਹਿਸਾਬ ਨਾਲ ਉਹ ਪ੍ਰੋਜੈਕਟ ਟੋਟਲੀ ਫ੍ਰੀ ਹੈ।
ਦੇਖੋ ਲੋਕ ਆ ਜਿਹੜੇ, ਨਾਲ ਦੇ ਨਾਲ ਤਸਵੀਰਾਂ ਉਹ ਵੀ ਦਿਖਾ ਦਿਓ ਮਨਵੀਰ ਜੀ। ਲੋਕ ਜਦੋਂ ਇਹ ਸ਼ੋਪਿੰਗ ਕਰਨ ਆਉਂਦੇ ਤੇ ਦੇਖੋ ਕਿੰਨਾ ਕਿ ਇਹਨਾਂ ਨੂੰ ਇਹ ਦੁਬਿਧਾ ਦਾ ਸਾਹਮਣਾ ਕਰਨਾ ਪੈਂਦਾ।
ਐਸੀ ਹਾਲਤ ਹੋ ਜਾਂਦੀ ਭਾਈ, ਕਿਸ਼ਤੀਆਂ ਤੱਕ ਲੈਣੀਆਂ ਪੈਂਦੀਆਂ।
ਮੈਨੂੰ ਲੱਗਦਾ ਕਿ ਐਮਐਲਏ ਨੂੰ ਤੇ ਤਮਾਮ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਲਾਹਨਤ ਵੀ ਜਿਹੜੇ ਜ਼ਰੂਰ ਪਾਉਂਦੇ ਹੋਣਗੇ। ਜੀ ਭਾਜੀ, ਕੀ ਕਹਿ ਰਹੇ ਸੀਗੇ?
ਮੈਂ ਕਿਹਾ ਇਹਦੇ ਵਿੱਚ ਜਿਹੜਾ ਡਰੇਨ ਵਾਟਰ ਦਾ ਇਹਨਾਂ ਨੇ ਕੀਤਾ ਹੈ, ਮੈਨੂੰ ਲੱਗਦਾ ਪ੍ਰੋਜੈਕਟ ਟੋਟਲੀ ਫ੍ਰੀ ਆ, ਮਤਲਬ ਫ੍ਰੀ ਕਹਦਾ, ਸੌਰੀ, ਫੇਲ ਆ।
ਫੇਲ ਹੈ
ਤੇ ਇਹ ਜਿੱਦਾਂ ਹੁਣ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ, ਇਹਨਾਂ ਨੂੰ ਉੱਠਣਾ ਚਾਹੀਦਾ। ਘਰਾਂ ਦੇ ਵਿੱਚ ਗਰਾਊਂਡ ਲੈਵਲ 'ਤੇ ਆ ਕੇ ਦੇਖਣਾ ਚਾਹੀਦਾ ਕਿ ਘਰਾਂ ਦੇ ਵਿੱਚ ਕਿੰਨਾ ਨੁਕਸਾਨ ਹੋ ਰਿਹਾ, ਘਰਾਂ ਦੇ ਵਿੱਚ ਬੈੱਡ ਤੱਕ ਪਾਣੀ ਦੇ ਵਿੱਚ ਡੁੱਬ ਜਾਂਦੇ ਆ।
ਭਾਜੀ। ਆਪਾਂ ਇੱਕ ਗੱਲ ਕਰ ਲਈਏ, ਆਪਾਂ ਝਾੜੂ ਵਾਲਿਆਂ ਦੀ ਵੀ ਇਹਨਾਂ ਨੂੰ ਵੀ ਛੱਡ ਦਈਏ, ਕਾਂਗਰਸ ਨੂੰ ਵੀ ਛੱਡ ਦਈਏ, ਅਕਾਲੀ ਭਾਜਪਾ ਸਰਕਾਰ ਰਹੀ ਸੀ, ਆਪਾਂ ਇਹਨਾਂ ਤਿੰਨਾਂ ਦੀ ਚਾਰਾਂ ਪਾਰਟੀਆਂ ਦੀ ਗੱਲ ਕਰ ਲਈਏ। ਬਹੁਤ ਸਾਰੇ ਹੁਸ਼ਿਆਰਪੁਰ ਨੇ ਲੀਡਰਾਂ ਨੂੰ ਮਾਨ ਸਨਮਾਨ ਦਿੱਤਾ ਹੈ ਨਾ ਜੀ, ਹੁਸ਼ਿਆਰਪੁਰ ਨੇ ਵੱਡੇ ਵੱਡੇ ਲੀਡਰ ਪੈਦਾ ਕੀਤੇ ਆ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਚਲੇ ਗਈਆਂ, ਕਈ ਲੀਡਰ ਆਏ, ਕਈ ਚਲੇ ਗਏ, ਪਰ ਅੱਜ ਤੱਕ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਨਾ ਤਾਂ ਹੋ ਸਕਿਆ ਜੀ।
ਨਹੀਂ, ਇਹ ਮੈਨੂੰ ਲੱਗਦਾ ਕਿ ਅਗਲੀ ਵਾਰੀ ਇਹ ਨਾ ਵੋਟਾਂ ਦੀ ਥਾਂ 'ਤੇ ਨੋਟਾ ਹੀ ਦੱਬਣਾ ਪੈਣਾ, ਇਹ ਤਾਂ ਹੀ ਗੱਲਬਾਤ ਬਣਨੀ, ਉੱਦਾਂ ਨਹੀਂ, ਕਿਉਂਕਿ ਇਹਨਾਂ ਦਾ ਜਿਹੜੀ ਮਰਜ਼ੀ ਸਰਕਾਰ ਆ ਜਾਵੇ ਇਹੀ ਹਾਲ ਆ, ਆਪਾਂ ਇਹੀ ਦੇਖਦੇ ਆਏ ਹਾਂ। ਤੇ ਬਸ ਜਦੋਂ ਮੀਂਹ ਪੈ ਜਾਂਦਾ ਸਾਨੂੰ ਇਹੀ ਡਰ ਹੁੰਦਾ ਕਿ ਘਰ 'ਚ ਪਾਣੀ ਨਾ ਆ ਜਾਏ, ਆਪਾਂ ਕੁਛ ਉਹਦਾ ਪ੍ਰਬੰਧ ਕਰਨਾ ਪਹਿਲੇ ਸ਼ੁਰੂ ਕਰ ਦਿੰਦੇ ਹਾਂ ਕਿ ਘਰ ਦੇ ਵਿੱਚ ਨੁਕਸਾਨ, ਆਲੇ ਦੁਆਲੇ ਤਕਰੀਬਨ ਆਲਮੋਸਟ ਸਾਰੀਆਂ ਦੁਕਾਨਾਂ ਦੇ ਵਿੱਚ ਪਾਣੀ ਜਾਂਦਾ, ਜਿੱਦਾਂ ਸਟੇਸ਼ਨਰੀ ਦੁਕਾਨਾਂ ਹੈਗੀਆਂ ਸਾਰੀਆਂ, ਉਹਨਾਂ ਦੇ ਵੀ ਕਾਫੀ ਨੁਕਸਾਨ ਹੋਇਆ, ਸਾਡੀ ਦੁਕਾਨ 'ਚ ਵੀ ਗਿਆ, ਸਾਡੇ ਸਾਹਮਣੇ ਬਾਂਸਲ ਹੈਗੇ ਉਹਨਾਂ ਦੇ ਵੀ ਗਿਆ। ਹਾਂਜੀ।
ਜੀ ਭਾਈ, ਤੁਸੀਂ ਕਹਿ ਰਹੇ ਸੀਗੇ ਜੀ, ਕਹਿ ਰਹੇ ਸੀ ਕੁਛ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿ ਰਹੇ ਭਾਜੀ ਇਹ ਕਿ ਪਾਣੀ ਦਾ ਨਿਕਾਸੀ ਕੋਈ ਕਰੋ ਤੇ ਸਾਡੀ ਦੁਕਾਨਾਂ ਦੇ ਵਿੱਚ ਪਾਣੀ ਵੜ ਜਾਂਦਾ ਭਾਜੀ। ਹੋਰ ਮੈਂ ਕੁਛ ਨਹੀਂ ਕਹਿ ਰਿਹਾ ਜੀ, ਨਿਕਾਸੀ ਕਰੋ ਬਸ।
ਅੱਛਾ ਭਾਜੀ, ਸ਼ਿਮਲਾ ਪਹਾੜੀ ਦਾ ਵੀ ਬੇੜਾ ਗਰਕ ਕਰਕੇ ਰੱਖ ਦਿੱਤਾ, ਪਿਛਲਾ ਹਿੱਸਾ ਜਿਹੜਾ ਉਹ ਤੋੜ ਦਿੱਤਾ ਗਿਆ, ਥੋੜਾ ਬਹੁਤ ਉਹ ਹਵਾ ਦੇ ਵਿੱਚ ਝੂਲਦਾ ਪਿਆ, ਉਹ ਅੱਜ ਨਹੀਂ ਤਾਂ ਕੱਲ੍ਹ ਉਹ ਡਿੱਗਣੀ ਡਿੱਗਣੀ ਹੈ ਜੀ। ਸ਼ਿਮਲਾ ਪਹਾੜੀ ਵੀ ਰੋਲ ਕੇ ਰੱਖ ਦਿੱਤੀ ਤਾਂ ਇਹਨਾਂ ਦਾ ਪ੍ਰੋਜੈਕਟ ਵੀ ਫੇਲ ਹੈ, ਤੁਸੀਂ ਕਹਿੰਦੇ ਹੋ?
ਸਰ, ਮੈਂ ਇਹ ਚੀਜ਼ ਤੁਹਾਨੂੰ ਇਹ ਤੁਹਾਡੇ ਚੈਨਲ ਦੇ ਰਾਹੀਂ ਸ਼ਹਿਰ ਵਾਸੀਆਂ ਨੂੰ ਮੈਂ ਜਾਗਰੂਕ ਕਰਨਾ ਚਾਹੁੰਦਾ, ਇਹ ਜਿਹੜੀ ਸ਼ਿਮਲਾ ਪਹਾੜੀ ਹੈ ਇੱਕ ਬਹੁਤ ਇਤਿਹਾਸਿਕ ਜਗ੍ਹਾ, ਇਹ ਸਾਡੇ ਸ਼ਹਿਰ ਦੀ ਇੱਕ ਪਹਿਚਾਣ ਹੈ, ਠੀਕ ਹੈ ਜੀ।
ਪਹਿਚਾਣ ਹੈ ਬਿਲਕੁਲ।
ਦੂਰੋਂ ਦੂਰੋਂ ਲੋਕਾਂ ਨੂੰ ਪਤਾ ਜੀ ਸ਼ਿਮਲਾ ਪਹਾੜੀ ਹੈ ਇੱਕ ਹੁਸ਼ਿਆਰਪੁਰ ਦੇ ਵਿੱਚ, ਜਿਹਨੂੰ ਲੋਕੀ ਉਤਸ਼ਾਹ ਨਾਲ ਦੇਖਣ ਆ ਰਹੇ ਆ। ਪਰ ਤੁਸੀਂ ਉਹਦੀ ਇਸ ਵੇਲੇ ਹਾਲਤ ਦੇਖੋਗੇ, ਉੱਥੇ ਇੱਕ ਤਰ੍ਹਾਂ ਦਾ ਡੰਪ ਲੱਗਾ ਪਿਆ ਜੀ। ਜਿਸ ਤਰ੍ਹਾਂ ਤੁਸੀਂ ਦਿੱਲੀ ਤੋਂ ਬਾਹਰ ਦੇਖਿਆ, ਕਿ ਕੂੜੇ ਦਾ ਡੰਪ ਲੱਗਾ, ਉਸੇ ਤਰੀਕੇ ਦੇ ਨਾਲ ਇਸ ਵੇਲੇ ਸ਼ਿਮਲਾ ਪਹਾੜੀ ਵੀ ਸਾਨੂੰ ਕੂੜੇ ਦਾ ਡੰਪ ਲੱਗ ਰਿਹਾ, ਜੋ ਉਹਨਾਂ ਨੇ ਹਾਲਾਤ ਕੀਤੇ ਪਏ ਆ।
ਅੱਛਾ ਜੀ, ਤਾਂ ਇਹ ਗੱਡੀ ਵਾਲੇ ਵੀਰ ਰੁਕੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਕਹਿੰਦੇ,
ਭਾਈ ਬਹੁਤ ਬੁਰਾ ਹਾਲ ਆ ਭਾਈ ਯਾਰ।
ਕਿੰਨਾ ਕਿ ਕਿੰਨੀਆਂ ਕਿ ਦਿੱਕਤਾਂ ਆਉਂਦੀਆਂ ਜੀ ਫਿਰ?
ਭਾਈ ਸਾਰੇ ਸ਼ਹਿਰ 'ਚ ਹੀ ਇਹ ਹਾਲ ਆ, ਗੱਡੀਆਂ ਕੱਢਣੀਆਂ ਔਖੀਆਂ।
ਭਾਈ ਉੱਤੋਂ ਸਾਰੇ ਸ਼ਹਿਰ ਦੇ ਉੱਤੋਂ ਸਾਰੇ ਸ਼ਹਿਰ ਦੇ ਰਸਤੇ ਏਦਾਂ ਦੇ ਭਾਈ, ਪਾਣੀ ਵੜ ਜਾਂਦਾ ਸਾਰੇ ਪਾਸੇ, ਲੰਘਣ ਨੂੰ ਵੀ ਨਹੀਂ ਰਸਤਾ ਲੰਘਦਾ ਕੁਛ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਾਡੇ ਨਿਕੰਮੇ ਲੀਡਰ ਆ ਭਾਜੀ ਕੋਈ?
ਭਾਈ ਉਹਨਾਂ ਨੂੰ ਇਹ
ਯੂਥ ਹੋ, ਯੂਥ ਕਹਿੰਦੇ ਰੀੜ੍ਹ ਦੀ ਹੱਡੀ ਹੁੰਦਾ ਦੇਸ਼ ਦੀ।
ਭਾਈ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਆ ਰੋਡ ਪੱਟੇ ਪਏ ਆ, ਪੱਟ ਪੱਟ ਕੇ ਰੱਖਦੇ, ਕੁਛ ਅੱਗੇ ਕੀਤਾ ਨਹੀਂ, ਇਹਨਾਂ ਨੂੰ ਮਾੜਾ ਸੁਧਾਰੋ ਤਾਂ ਕਿ ਬੰਦੇ ਲੰਘ ਸਕਣ।
ਨਾਲੇ ਭਾਈ ਨਾਲੇ ਪਾਣੀ ਦੀ ਨਿਕਾਸੀ ਕੱਢਣੀ ਚਾਹੀਦੀ ਆ, ਨਿਕਾਸੀ ਕੱਢੋ ਕਿ ਪਾਣੀ ਖੜਾ ਹੀ ਨਾ ਹੋਵੇ। ਨਾਲੇ ਤੁਹਾਡੇ ਮੂਹਰੇ ਹੀ ਆ ਸਾਰੇ ਸ਼ਹਿਰ ਦਾ ਬੁਰਾ ਹਾਲ।
ਬਹੁਤ ਬਹੁਤ ਧੰਨਵਾਦ ਜੀ। ਤਾਂ ਹਾਂਜੀ ਭਾਜੀ, ਆਪਾਂ ਦੁਬਾਰਾ ਆ ਜਾਈਓ ਫਿਰ। ਭਾਈ ਜੀ ਕਹਿੰਦੇ ਕਿ ਆਪਾਂ ਗੱਲ ਕਰਨੀ ਹੈ। ਸ਼ਿਮਲਾ ਪਹਾੜੀ ਵੀ ਹੱਥੋਂ ਗਈ ਤੇ ਅ, ਪੈਸੇ ਵੀ ਮੈਨੂੰ ਲੱਗਦਾ ਹੁਣ ਬਰਜਾ- ਬਰਬਾਦ ਹੋਣ ਦੇ ਕੰਢੇ ਤੇ ਹੀ ਹੈ ਜੀ।
ਇਹ ਤਕਰੀਬਨ ਦੋ ਸਵਾ ਦੋ ਕਰੋੜ ਦਾ ਪ੍ਰੋਜੈਕਟ ਹੈ ਜੀ। ਇਸ ਤਰ੍ਹਾਂ ਸਾਡੇ ਟੈਕਸ ਦੇ ਪੈਸੇ ਖਰਾਬ ਕਿਤੇ, ਨੌਕਰੀਆਂ ਤਾਂ ਦਿੱਤੀਆਂ ਨਹੀਂ ਜਾ ਰਹੀਆਂ ਯੰਗਸਟਰਾਂ ਨੂੰ, ਠੀਕ ਹੈ ਜੀ। ਨੌਕਰੀਆਂ ਕੱਢ ਰਹੇ ਆ, ਉੱਤੇ ਕੋਈ ਰੇਟ ਲੱਗ ਜਾਂਦੀ ਹੈ, ਸਰਕਾਰ ਵਾਪਸ ਲੈ ਲੈਂਦੀ। ਕਈ ਤਰ੍ਹਾਂ ਦੀ ਤੁਸੀਂ ਵੀ ਦੇਖਿਆ ਪਿੱਛੇ, ਠੀਕ ਹੈ, ਪ੍ਰੋਫੈਸਰਾਂ ਦੀ ਵੀ ਨੌਕਰੀਆਂ ਇਹਨਾਂ ਨੇ ਖਤਮ ਕੀਤੀਆਂ, ਜਾਂ ਹੋਰ ਵੀ ਕਿਸੇ ਮਹਿਕਮੇ 'ਚ ਐਜੂਕੇਸ਼ਨ ਦੀ ਲਾਈਨ 'ਚ ਨਿਕਲੀਆਂ ਉਹ ਵੀ। ਇਹ ਇਸ ਤਰੀਕੇ ਦੇ ਹਾਲਾਤ, ਪਰ ਜਿਹੜਾ ਜੇ ਦੋ ਸਵਾ ਦੋ ਕਰੋੜ ਇਹ ਲਾ ਰਹੇ ਆ, ਉਹਦਾ ਹਾਲ ਤਾਂ ਵਧੀਆ ਢੰਗ ਨਾਲ ਕਰਨ, ਕੀ ਉਹਦਾ ਹਾਲ?
ਆ ਇੱਕ ਭਾਜੀ ਨੂੰ ਪੁੱਛੋ ਭਾਜੀ।
ਤੇ ਦੂਜੇ ਪਾਸੇ ਜੇਕਰ ਆਪਾਂ ਅ, ਸੜਕ ਦੀ ਗੱਲ ਕਰ ਰਹੇ ਹਾਂ ਤਾਂ ਸੜਕ ਵੀ ਥੋੜਾ ਜ਼ੂਮ ਕਰਕੇ ਤਸਵੀਰਾਂ ਉਹ ਦਿਖਾ ਦਿਓ। ਨਾ ਤਾਂ ਪਾਣੀ ਦੀ ਨਿਕਾਸੀ ਦਾ ਹੀ ਪ੍ਰਬੰਧ ਹੈ ਤੇ ਉੱਤੋਂ ਅ, ਸੜਕ ਦੀ ਹਾਲਤ ਵੀ ਉਹ ਤੁਸੀਂ ਵੇਖ ਸਕਦੇ ਹੋ। ਦੇਖੋ, ਇਹ ਇੱਕ ਪਾਸੇ ਜਦੋਂ ਆ ਮੈਨੂੰ ਲੱਗਦਾ ਕਿ ਦੋ ਕੁ ਫੁੱਟ ਚੌੜੀ ਸੜਕ, ਤਿੰਨ ਤਿੰਨ ਕੁ ਫੁੱਟ ਚੌੜੀ ਸੜਕ ਬਣਾਉਣੀ ਸੀਗੀ ਬਹਾਦਰਪੁਰ ਤੱਕ, ਤਾਂ ਹੁਸ਼ਿਆਰਪੁਰ ਦੇ ਜਿਹੜੇ ਮੇਅਰ ਨੇ ਸੁਰਿੰਦਰ ਸ਼ਿੰਦਰ, ਉਹਨਾਂ ਦਾ ਪ੍ਰੈਸ ਨੋਟ ਆਉਂਦਾ ਹੈ ਕਿ ਅਸੀਂ ਹੁਸ਼ਿਆਰਪੁਰ ਦੇ ਲੋਕਾਂ ਨੂੰ ਕੋਈ ਵੀ ਦਿੱਕਤ ਆ ਜਿਹੜੀ ਉਹ ਪੇਸ਼ ਨਹੀਂ ਆਉਣ ਦਿੱਤਾ ਜਾਵਾਂਗੇ। ਪਰੰਤੂ ਕਿਸ ਤਰ੍ਹਾਂ ਸੜਕਾਂ ਦੇ ਨਿਰਮਾਣ ਹੁੰਦੇ ਨੇ ਇਹ ਤੁਸੀਂ ਵੇਖ ਲਓ ਕਿ ਇਹ ਮੈਨੂੰ ਲੱਗਦਾ ਕਿ ਸਾਡਾ ਪਹਿਲਾ ਹੁਸ਼ਿਆਰਪੁਰ ਮੁਲਕ ਦਾ ਜਾਂ ਮੈਨੂੰ ਲੱਗਦਾ ਕਿ ਦੇਸ਼ ਦੁਨੀਆ ਦਾ ਇਹ ਪਹਿਲਾ ਇਸ ਤਰ੍ਹਾਂ ਦਾ ਇਲਾਕਾ ਹੋਵੇਗਾ ਜਿੱਥੋਂ ਦੀਆਂ ਸੜਕਾਂ ਜਿਹੜੀਆਂ ਅਸੀਂ ਝਾੜੂ ਦੇ ਨਾਲ ਹੱਥਾਂ ਦੇ ਵਿੱਚ ਅਸੀਂ ਇਕੱਤਰ ਕਰ ਸਕਦੇ ਹਾਂ ਜਾਂ ਇਹਨਾਂ ਨੂੰ ਇਕੱਠਾ ਕਰ ਸਕਦੇ ਹਾਂ। ਤਾਂ ਲੋਕ ਇਹ ਬਹੁਤ ਸਾਰੇ ਲੋਕ ਅਜਿਹੇ ਨੇ ਇਹ ਜਿਹੜੇ ਕੈਮਰੇ ਸਾਹਮਣੇ ਬੋਲਣ ਤੋਂ ਗੁਰੇਜ਼ ਕਰਦੇ ਨੇ ਕਰ ਰਹੇ ਨੇ, ਪਰੰਤੂ ਆਫ the record ਹੈ, ਉਹ ਸਾਡੇ ਕੰਨਾਂ ਦੇ ਵਿੱਚ ਜਾਂ ਦੂਰੋਂ ਕਈ ਗੱਲਾਂ ਕਹਿ ਕੇ ਲੰਘ ਰਹੇ ਨੇ, ਭਾਵ ਕਿ ਉਹ ਲਾਹਣਤਾਂ ਪਾ ਕੇ ਲੰਘ ਰਹੇ ਨੇ ਵਿੱਚੇ ਹੀ ਪ੍ਰਸ਼ਾਸਨ ਨੂੰ ਤੇ ਵਿੱਚੇ ਹੀ ਲੀਡਰਾਂ ਨੂੰ। ਸੋ ਜਿੰਪਾ ਜੀ, ਸਵਾ ਕੁ ਸਾਲ ਦੇ ਕਰੀਬ ਦਾ ਸਮਾਂ ਤੁਹਾਡਾ ਵੀ ਰਹਿ ਗਿਆ, ਕੁਝ ਸ਼ਹਿਰ ਦਾ ਸਵਾਰ ਲਓ, ਨਹੀਂ ਤਾਂ ਲੋਕਾਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਵੀ ਬਾਏ ਬਾਏ ਟਾਟਾ ਕਰ ਦੇਣਾ ਹੈ। ਤਾਂ ਫਿਰ ਤੁਹਾਡੇ ਵੀ ਨਾਮ ਦੇ ਮੂਹਰੇ ਸਾਬਕਾ ਲੱਗ ਜਾਣਾ ਜਿੱਦਾਂ ਇਹ ਬਾਕੀਆਂ ਦੇ ਨਾਂ ਦੇ ਮੂਹਰੇ ਲੱਗਿਆ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur News ਦੇ ਨਾਲ।
Inspiring innovation, G N A University. Inspiring.